Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ। ਪੰਜਾਬ ਭਰ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸੰਮਤੀਆਂ ਚੋਣਾਂ ਜੋ ਚੌਦਾਂ ਦਸੰਬਰ ਨੂੰ ਹੋਈਆਂ ਸੀ, ਤਾਂ ਕੱਲ੍ਹ ਉਹਨਾਂ ਦੀ ਜਿਹੜੀ ਗਿਣਤੀ ਉਹ ਸ਼ੁਰੂ ਹੋਣੀ ਹੈ। ਤਾਂ ਲੁਧਿਆਣੇ ਜ਼ਿਲ੍ਹੇ ਦੇ ਲੋਕਾਂ ਨੇ, ਵੋਟਰਾਂ ਨੇ ਤੈਅ ਕਰਨਾ ਹੈ ਕਿਹੜੇ ਬਲਾਕ ਤੋਂ ਕਿਹੜੇ ਜ਼ਿਲ੍ਹਾ ਪ੍ਰੀਸ਼ਦ ਅਤੇ ਕਿਹੜੇ ਬਲਾਕ ਸੰਮਤੀ ਮੈਂਬਰ ਅਤੇ ਕਿਹੜੀ ਪਾਰਟੀ ਦੇ ਉਮੀਦਵਾਰ ਉੱਤੇ ਆਪਣਾ ਭਰੋਸਾ ਜਤਾਇਆ। ਤਾਂ ਸਵੇਰੇ ਅੱਠ ਵਜੇ ਜਿਹੜੀ ਕਾਊਂਟਿੰਗ ਹੈ ਉਹ ਸ਼ੁਰੂ ਹੋ ਜਾਣੀ। ਤਾਂ ਉਸ ਤੋਂ ਪਹਿਲਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਲੁਧਿਆਣਾ ਬਲਾਕ ਵਨ ਦਾ ਇਹ ਕਾਊਂਟਿੰਗ ਸੈਂਟਰ ਹੈ, ਜਿੱਥੇ ਕਾਊਂਟਿੰਗ ਸਵੇਰੇ ਅੱਠ ਵਜੇ ਸ਼ੁਰੂ ਹੋਣੀ ਹੈ। ਤਾਂ ਸੁਰੱਖਿਆ ਨੂੰ ਲੈ ਕੇ ਪੁਖਤਾ ਇੰਤਜ਼ਾਮ ਨੇ ਉਹ ਕੀਤੇ ਗਏ ਨੇ। ਪੰਜਾਬ ਪੁਲਿਸ ਦੇ ਮੁਲਾਜ਼ਮ ਅਤੇ ਅਫਸਰ ਉਹ ਤਾਇਨਾਤ ਕੀਤੇ ਗਏ ਨੇ। ਦੋ ਤੋਂ ਤਿੰਨ ਲੇਅਰ ਦੇ ਵਿੱਚ ਇੱਥੇ ਸਿਕਿਉਰਿਟੀ ਹੈ ਜਿਹੜੀ ਉਹ ਅਰੇਂਜਮੈਂਟ ਨੇ, ਸਿਕਿਉਰਿਟੀ ਦੇ ਅਰੇਂਜਮੈਂਟ ਕੀਤੇ ਗਏ ਨੇ। ਪੰਜਾਬ ਪੁਲਿਸ ਦੇ ਮੁਲਾਜ਼ਮ ਅਤੇ ਅਫਸਰ ਜਿਹੜੇ ਉਹ ਇੱਥੇ ਤਾਇਨਾਤ ਨੇ। ਤਾਂ ਸਮੇਂ-ਸਮੇਂ ਤੇ ਪੁਲਿਸ ਕਮਿਸ਼ਨਰ ਲੁਧਿਆਣਾ ਸਵਪਨ ਸ਼ਰਮਾ ਅਤੇ ਡੀਸੀ ਲੁਧਿਆਣਾ ਹਿਮਾਂਸ਼ੂ ਜੈਨ, ਉਹਨਾਂ ਦੇ ਵੱਲੋਂ ਵੀ ਇੱਥੇ ਰਾਊਂਡ ਨੇ ਉਹ ਮਾਰੇ ਜਾਂਦਾ। ਤਾਂ ਸੁਰੱਖਿਆ ਨੂੰ ਲੈ ਕੇ ਪੁਖਤਾ ਇੰਤਜ਼ਾਮ ਜਿਹੜੇ ਉਹਨਾਂ ਦੀ ਚੈਕਿੰਗ ਉਹ ਕੀਤੀ ਜਾ ਰਹੀ ਹੈ। ਔਰ ਉੱਪਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਬੈਲਟ ਬਾਕਸ ਪਏ ਹੋਏ ਨੇ ਸੀਲ ਕੀਤੇ ਹੋਏ, ਉਸ ਦੇ ਬਾਹਰ ਵੀ ਪੰਜਾਬ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਉਹ ਤਾਇਨਾਤ ਕੀਤੇ ਗਏ ਨੇ। ਔਰ ਇਹਦੇ ਅੰਦਰ ਹੀ ਲੁਧਿਆਣਾ ਬਲੋਕ ਵਨ ਦੇ ਜਿਹੜੇ ਕਿ ballot paper ballot paper box ਨੇ ਜੋ ਉਹ ਇੱਥੇ ਰੱਖੇ ਗਏ ਨੇ। ਔਰ ਸਵੇਰੇ ਇਹਨਾਂ ਨੂੰ ਥੱਲੇ ਸ਼ਿਫਟ ਕੀਤਾ ਜਾਣਾ ਸੱਤ ਵਜੇ, ਔਰ ਉਸ ਤੋਂ ਬਾਅਦ ਅੱਠ ਵਜੇ ਜਿਹੜੀ ਕਾਊਂਟਿੰਗ ਹੈ ਉਹ ਸ਼ੁਰੂ ਹੋਣੀ ਹੈ। ਤਾਂ ਥੱਲੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ, ਉਹ ਵੀ ਅੰਦਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਕੱਲ੍ਹ ਨੂੰ ਅਹਿਮ ਦਿਨ ਹੈ ਪੰਜਾਬ ਦੇ ਲਈ, ਕਿਉਂਕਿ ਜੇਕਰ ਪੇਂਡੂ ਸਰਕਾਰ ਦੀ ਗੱਲ ਕਰੀਏ ਤਾਂ ਪਿੰਡਾਂ ਦੇ ਲੋਕਾਂ ਨੇ ਚੁਣਨਾ ਹੁੰਦਾ ਬਲਾਕ ਸੰਮਤੀ ਅਤੇ ਪੰਚਾਇਤ ਸੰਮਤੀ ਦੀਆਂ ਚੋਣਾਂ ਦੇ ਵਿੱਚ ਕਿਹੜੀ ਪਾਰਟੀ ਅਤੇ ਕਿਹੜੇ ਉਮੀਦਵਾਰਾਂ ਦੇ ਉੱਤੇ ਆਪਣਾ ਜਿਹੜਾ ਕਿ ਭਰੋਸਾ ਜਤਾਇਆ ਜਾਂਦਾ। ਤਾਂ ਤਿਆਰੀਆਂ ਤੁਸੀਂ ਦੇਖ ਸਕਦੇ ਹੋ ਇੱਥੇ ਕੀਤੀਆਂ ਜਾ ਰਹੀਆਂ ਨੇ। ਵੱਖ-ਵੱਖ ਆਡੀਟੋਰੀਅਮ ਹਾਲ ਪਾਰਟੀ ਨੰਬਰ ਇੱਕ ਤੋਂ ਢਾਈ ਸੌ, ਕਾਊਂਟਿੰਗ ਏਜੰਟ ਇੱਧਰ ਰਸਤਾ। ਤਾਂ ਇਹ ਤੁਸੀਂ ਦੇਖ ਸਕਦੇ ਹੋ ਕਾਊਂਟਿੰਗ ਏਜੰਟ ਨੇ ਜਿਹੜੇ, ਉਹਨਾਂ ਨੂੰ ਰਸਤਾ ਦੱਸਿਆ ਜਾਏ ਕਿ ਉਹਨਾਂ ਦਾ ਕਿਹੜਾ ਰਸਤਾ ਕਿੱਧਰ ਦਾ ਹੈ। ਤਾਂ ਅੰਦਰ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇੱਥੇ ਟੈਂਪਰੇਲੀ ਲੋਹੇ ਦੇ ਪਾਈਪ ਲਗਾ ਕੇ ਜਾਲੀਆਂ ਲਗਾਈਆਂ ਗਈਆਂ ਨੇ ਤਾਂ ਜੋ ਕੋਈ ਇੱਧਰ ਉੱਧਰ ਨਾ ਹੋਵੇ। ਤਾਂ ਇਸ ਵਾਲੇ ਪਾਸੇ ਜਿਹੜੀ ਐਂਟਰੀ ਹੈ ਉਹ ਤੁਸੀਂ ਦੇਖ ਸਕਦੇ ਹੋ, ਕੈਂਡੀਡੇਟ, ਕਾਊਂਟਿੰਗ ਸਟਾਫ, ਉਹਨਾਂ ਦੀ ਐਂਟਰੀ ਇੱਧਰ ਹੈ। ਔਰ ਜੇਕਰ ਦੂਜੇ ਪਾਸੇ ਗੱਲ ਕਰੀਏ ਤਾਂ ਉੱਧਰ ਕਾਊਂਟਿੰਗ ਇਕੱਲੇ ਏਜੰਟ ਨੇ ਜਿਹੜੇ ਕਿ ਉਹ ਜਾ ਸਕਦੇ ਨੇ। ਤਾਂ ਵੱਖ-ਵੱਖ ਜਿਹੜੀ ਜਿਹੜੀ ਐਂਟਰੀ ਜਿਸ ਤੇ ਹੋਣੀ ਹੈ, ਇਹ ਸਾਈਡ ਤੋਂ ਸਿਰਫ ਕਾਊਂਟਿੰਗ ਏਜੰਟ ਹੀ ਐਂਟਰ ਕਰ ਸਕਣਗੇ। ਔਰ ਜਾਲੀ ਦੇ ਉਰਲੇ ਪਾਸੇ ਜਿਹੜਾ ਤੁਸੀਂ ਇਹ ਦਰਵਾਜ਼ਾ ਦੇਖ ਸਕਦੇ ਹੋ, ਇੱਥੇ ਕੈਂਡੀਡੇਟ, ਕਾਊਂਟਿੰਗ ਸਟਾਫ ਦੋਵਾਂ ਦੀ ਐਂਟਰੀ ਇੱਥੋਂ ਹੋਣੀ ਹੈ। ਔਰ ਉਸ ਤੋਂ ਬਾਅਦ ਇਹ ਅੰਦਰ ਦੀਆਂ ਤਸਵੀਰਾਂ ਨੇ। ਜ਼ਿਲ੍ਹਾ ਪ੍ਰੀਸ਼ਦ ਟੇਬਲ ਨੰਬਰ ਪੰਜ, ਜ਼ਿਲ੍ਹਾ ਪ੍ਰੀਸ਼ਦ ਟੇਬਲ ਨੰਬਰ ਚਾਰ, ਜ਼ਿਲ੍ਹਾ ਪ੍ਰੀਸ਼ਦ ਟੇਬਲ ਨੰਬਰ ਤਿੰਨ, ਇਸੇ ਤਰ੍ਹਾਂ ਦੋ, ਇੱਕ ਵੱਖ-ਵੱਖ ਜਿਹੜੇ ਟੇਬਲ ਨੇ ਉਹ ਲਗਾਏ ਜਾ ਰਹੇ ਨੇ। ਔਰ ਇਹ ਜਿਹੜੀਆਂ ਕੁਰਸੀਆਂ ਤੁਸੀਂ ਦੇਖ ਸਕਦੇ ਹੋ, ਇੱਥੇ ਜਿਹੜੇ ਕੈਂਡੀਡੇਟ ਨੇ ਜਿਹੜੇ ਪਾਰਟਿਸਪੇਟ ਕਰ ਰਹੇ ਨੇ ਉਹ ਇੱਥੇ ਬੈਠ ਸਕਦੇ ਨੇ, ਔਰ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਕਾਊਂਟਿੰਗ ਸਟਾਫ ਹੈ ਉਹ ਇੱਥੇ ਨਜ਼ਰ ਆਏਗਾ। ਉਹ ਇੱਥੇ ਤੁਸੀਂ ਦੇਖ ਸਕਦੇ ਹੋ, ਇਸ ਚੇਅਰ ਜਿਹੜਾ ਕਾਊਂਟਿੰਗ ਸਟਾਫ ਹੈ ਉਹ ਇੱਥੇ ਨਜ਼ਰ ਆਏਗਾ। ਕੈਂਡੀਡੇਟ ਸਾਹਮਣੇ ਬੈਠੇ ਹੋਣਗੇ, ਕਾਊਂਟਿੰਗ ਸਟਾਫ ਇੱਥੇ ਹੋਏਗਾ। ਔਰ ਇੱਥੇ ਜਿਹੜੀਆਂ ਤਿਆਰੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਤੇ ਇਹ ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਲਿਸਟਾਂ ਜਿਹੜੀਆਂ ਨੇ ਉਹ ਇੱਥੇ ਟਿਕਾਈਆਂ ਜਾ ਰਹੀਆਂ ਨੇ। ਕੁਰਸੀਆਂ, ਟੇਬਲ, ਤਮਾਮ ਜਿਹੜੇ ਇੰਤਜ਼ਾਮ ਨੇ ਉਹ ਕੀਤੇ ਜਾ ਰਹੇ ਨੇ। ਸਾਹਮਣੇ ਰਿਟਰਨਿੰਗ ਆਫੀਸਰ ਉਹ ਬੈਠੇ ਹੋਣਗੇ, ਜਿਹੜਾ ਸਾਹਮਣੇ ਜਿਹੜੀ ਟੇ- ਸਟੇਜ ਲਗਾਈ ਗਈ ਹੈ, ਚੇਅਰ ਤੇ ਟੇਬਲ। ਔਰ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਾਊਂਟਿੰਗ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਤਾਂ ਬਿਲਕੁਲ ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਥੇ ਕੈਂਡੀਡੇਟ ਸਵੇਰੇ ਤੁਹਾਨੂੰ ਬੈਠੇ ਹੋਏ ਨਜ਼ਰ ਆਉਣਗੇ ਔਰ ਸਾਹਮਣੇ ਇਹ ਜਿੱਥੇ ਟੇਬਲ ਔਰ ਚੇਅਰ ਲਗਾਏ ਗਏ ਨੇ, ਇੱਥੇ ਰਿਟਰਨਿੰਗ ਆਫੀਸਰ ਜੋ ਹੋਣਗੇ ਉਹ ਇੱਥੇ ਬੈਠੇ ਹੋਏ ਨਜ਼ਰ ਆਉਣਗੇ। ਤਾਂ ਤਿਆਰੀਆਂ ਤੁਸੀਂ ਦੇਖ ਸਕਦੇ ਹੋ, ਵੱਖ-ਵੱਖ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਇੱਧਰ ਪੰਚਾਇਤ ਸਮਿਤੀ ਦੇ ਜਿਹੜੇ ਟੇਬਲ ਨੇ ਉਹ ਲਗਾਏ ਗਏ ਨੇ। ਤੁਸੀਂ ਦੇਖ ਸਕਦੇ ਹੋ ਪੰਚਾਇਤ ਸਮਿਤੀ ਟੇਬਲ ਨੰਬਰ ਇੱਕ, ਪੰਚਾਇਤ ਸਮਿਤੀ ਟੇਬਲ ਨੰਬਰ ਦੋ, ਇਸੇ ਤਰ੍ਹਾਂ ਵੱਖ-ਵੱਖ ਤਿੰਨ, ਚਾਰ, ਪੰਜ, ਛੇ। ਔਰ ਇੱਧਰ ਸਾਹਮਣੇ ਜਿਹੜੇ ਤੁਸੀਂ ਰੈੱਡ ਕਲਰ ਦੀ ਚੇਅਰ ਦੇਖ ਰਹੇ ਹੋ, ਉੱਥੇ ਕੈਂਡੀਡੇਟ ਬੈਠੇ ਹੋਣਗੇ ਪੰਚਾਇਤ ਸਮ- ਸਮਿਤੀ ਦੇ ਔਰ ਇੱਧਰ ਉਰਲੇ ਪਾਸੇ ਜਿਹੜੇ ਉਹਨਾਂ ਦਾ ਕਾਊਂਟਿੰਗ ਸਟਾਫ ਹੈ ਉਹ ਬੈਠਾ ਹੋਇਆ ਨਜ਼ਰ ਆਏਗਾ। ਤਾਂ ਲੁਧਿਆਣਾ ਬਲੋਕ ਵਨ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜੇਕਰ ਜ਼ਿਲ੍ਹਾ ਲੁਧਿਆਣੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਲੁਧਿਆਣੇ ਦੇ ਵਿੱਚ ਕਿੰਨੇ ਕੈਂਡੀਡੇਟ ਖੜੇ ਨੇ ਜਾਂ ਫਿਰ ਕਿੰਨੇ ਵੋਟਰ ਨੇ, ਉਹ ਵੀ ਡਾਟਾ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਦੋ ਸੌ ਅਠਵੰਜਾ ਕੈਂਡੀਡੇਟ ਆਪਣੀ ਕਿਸਮਤ ਅਜ਼ਮਾ ਰਹੇ ਨੇ ਜ਼ਿਲ੍ਹਾ ਸੰਮਤੀ ਅਤੇ, ਮਾਫ ਕਰਨਾ, ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਦੇ ਵਿੱਚ। ਔਰ ਇਸੇ ਤਰ੍ਹਾਂ ਜੇਕਰ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ, ਤਾਂ ਉਸ ਦੇ ਦੋ ਸੌ ਬਾਈ ਕੈਂਡੀਡੇਟ ਚੋਣ ਮੈਦਾਨ ਦੇ ਵਿੱਚ ਨੇ। ਔਰ ਜੇਕਰ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਦੇ ਦੋ ਸੌ ਤਰਤਾਲੀ ਕੈਂਡੀਡੇਟ ਚੋਣ ਮੈਦਾਨ ਦੇ ਵਿੱਚ ਨੇ। ਔਰ ਜੇਕਰ ਭਾਜਪਾ ਦੀ ਗੱਲ ਕਰੀਏ ਤਾਂ ਭਾਜਪਾ ਦੇ ਇਕਿਆਸੀ ਕੈਂਡੀਡੇਟ ਚੋਣ ਮੈਦਾਨ ਦੇ ਵਿੱਚ ਨੇ। ਔਰ ਦੂਜੇ ਪਾਸੇ ਜੇਕਰ ਬੀਐਸਪੀ ਦੀ ਗੱਲ ਕਰੀਏ ਤਾਂ ਬੀਐਸਪੀ ਦੇ ਵੀਹ ਕੈਂਡੀਡੇਟ ਉਮੀਦਵਾਰ ਜੋ ਨੇ ਆਪਣੀ ਕਿਸਮਤ ਅਜਮਾ ਰਹੇ ਨੇ। ਔਰ ਜੇਕਰ ਆਜ਼ਾਦ ਦੀ ਗੱਲ ਕਰੀਏ ਤਾਂ ਆਜ਼ਾਦ ਛਿਆਹਠ ਉਮੀਦਵਾਰ ਆਪਣੀ ਕਿਸਮਤ ਅਜ- ਅਜਮਾ ਰਹੇ ਨੇ। ਔਰ ਟੋਟਲ ਜੇਕਰ ਗੱਲ ਕਰੀਏ ਤਾਂ ਟੋਟਲ ਅੱਠ ਸੌ ਨੱਬੇ ਕੈਂਡੀਡੇਟ ਚੋਣ ਮੈਦਾਨ ਦੇ ਵਿੱਚ ਨੇ, ਜਿਨ੍ਹਾਂ ਵਿੱਚੋਂ ਪੰਜ ਜਿਹੜੇ ਕੈਂਡੀਡੇਟ ਨੇ ਉਹ ਸਰਬਸੰਮਤੀ ਦੇ ਨਾਲ ਚੁਣੇ ਗਏ ਨੇ। ਤਾਂ ਹੁਣ ਟੋਟਲ ਅੱਠ ਸੌ ਪਚਾਸੀ ਜਿਹੜੇ ਕੈਂਡੀਡੇਟ ਨੇ ਉਹ ਇਸ ਵੇਲੇ ਚੋਣ ਮੈਦਾਨ ਦੇ ਵਿੱਚ ਨਜ਼ਰ ਆ ਰਹੇ ਨੇ। ਔਰ ਜੇਕਰ ਇਹਨਾਂ ਦੇ ਵਿੱਚ ਮੋ- ਵੋਟਰਾਂ ਦੀ ਗੱਲ ਕਰੀਏ ਤਾਂ ਜਿਨ੍ਹਾਂ ਵੋਟਰਾਂ ਦੇ ਵੱਲੋਂ ਪਾਰਟਿਸਿਪੇਟ ਕੀਤਾ ਜਾਣਾ ਹੈ, ਤਾਂ ਜੇਕਰ ਜ਼ਿਲ੍ਹਾ ਲੁਧਿਆਣਾ ਦੇ ਪੁਰਸ਼ ਵੋਟਰਾਂ ਦੀ ਗੱਲ ਕਰੀਏ ਛੇ ਲੱਖ ਬਾਹਠ ਹਜ਼ਾਰ ਚਾਰ ਸੌ ਅਠਾਨਵੇਂ ਵੋਟਰ ਨੇ। ਮਹਿਲਾਵਾਂ ਵੋਟਰਾਂ ਦੀ ਗੱਲ ਕਰੀਏ ਤਾਂ ਪੰਜ ਲੱਖ ਬਿਆਸੀ ਹਜ਼ਾਰ ਸੱਤ ਸੌ ਬਾਹਠ ਵੋਟਰ ਨੇ। ਅਦਰ ਪੰਦਰਾਂ ਵੋਟਰ ਨੇ। ਉਹ ਟੋਟਲ ਜੇਕਰ ਵੋਟਰਾਂ ਦੀ ਗੱਲ ਕਰੀਏ ਤਾਂ ਟੋਟਲ ਬਾਰਾਂ ਲੱਖ ਪੰਤਾਲੀ ਹਜ਼ਾਰ ਦੋ ਸੌ ਪਝੱਤਰ ਵੋਟਰ ਇਸ ਦੇ ਵਿੱਚ ਪਾਰਟਿਸਿਪੇਟ ਕਰਦੇ ਹੋਏ ਨਜ਼ਰ ਆਏ ਸੀ। ਔਰ ਜੇਕਰ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਦੀ ਗੱਲ ਕਰੀਏ ਕਰੀਏ ਤਾਂ ਪੱਚੀ ਬਲਾਕ ਨੇ ਲੁਧਿਆਣੇ ਦੇ। ਔਰ ਪੰਚਾਇਤ ਸਮਿਤੀ ਜੇਕਰ ਗੱਲ ਕਰੀਏ ਤਾਂ ਦੋ ਸੌ ਤੇਤੀ ਬਲਾਕ ਨੇ ਲੁਧਿਆਣੇ ਦੇ। ਔਰ ਜੇਕਰ VOTING percentage ਦੀ ਗੱਲ ਕੀਤੀ ਜਾਵੇ ਤਾਂ VOTING percent ਹੈ ਜਿਹੜਾ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ, ਕਿੰਨੀ ਪਰਸੈਂਟ VOTING ਹੈ ਜਿਹੜੀ ਉਹ ਚੌਦਾਂ ਤਰੀਕ ਨੂੰ ਦੇਖਣ ਨੂੰ ਮਿਲੀ ਸੀ। ਚੌਦਾਂ ਤਰੀਕ ਨੂੰ ਕੁੱਲ VOTING ਜਿਹੜਾ ਪਰਸੈਂਟੇਜ ਸੀਗਾ ਉਹ ਛਿਆਲੀ ਪੁਆਇੰਟ ਛੇ ਪਰਸੈਂਟ ਦੇਖਣ ਨੂੰ ਮਿਲਿਆ ਸੀ।
ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੰਜ ਲੱਖ ਅੱਸੀ ਹਜ਼ਾਰ ਚਾਰ ਸੌ ਤਿਹੱਤਰ ਵੋਟਰਾਂ ਦੇ ਵੱਲੋਂ ਆਪਣੀ ਵੋਟ ਦਾ ਜਿਹੜਾ ਇਸਤੇਮਾਲ ਹੈ, ਹਾਲਾਂਕਿ ਇਸਤੇਮਾਲ ਉਹ ਕੀਤਾ ਸੀ, ਹਾਲਾਂਕਿ ਇਹ ਪਰਸੈਂਟੇਜ ਨਾ ਤਾਂ ਜ਼ਿਆਦਾ ਵੱਧ ਔਰ ਨਾ ਜ਼ਿਆਦਾ ਘੱਟ ਹੈ, ਪਰ ਜੇਕਰ ਸੱਤਾਧਰ ਪਾਰਟੀ ਦੇ ਨੁਮਾਇੰਦਿਆਂ ਦੀ ਗੱਲ ਮੰਨੀਏ ਤਾਂ ਉਹਨਾਂ ਦਾ ਇਹ ਕਹਿਣਾ ਕਿ ਜਦੋਂ ਪਰਸੈਂਟੇਜ ਘੱਟ ਹੋਵੇ ਵੋਟਰਾਂ ਦੀ ਤਾਂ ਉਦੋਂ ਕਿਹਾ ਜਾਂਦਾ ਕਿ ਉਹ ਸੱਤਾ ਦੇ ਹੱਕ ਦੇ ਵਿੱਚ ਭੁਗਤਦੇ ਹੋਏ ਨਜ਼ਰ ਆਉਂਦੇ ਨੇ। ਤਾਂ ਇਹ ਸੀਸੀਟੀਵੀ ਕੈਮਰੇ ਤੁਸੀਂ ਦੇਖ ਸਕਦੇ ਹੋ ਇੱਥੇ ਲੱਗੇ ਹੋਏ ਨੇ। ਜਿਸ ਤਰ੍ਹਾਂ ਦੇ ਨਾਲ ਉੱਪਰ ਜਿਹੜਾ ਕਾਊਂਟਿੰਗ ਸੈਂਟਰ ਸਟਰੋਂਗ ਰੂਮ ਬਣਾਇਆ ਗਿਆ ਸੀ ਉਸ ਦੇ ਵਿੱਚ ਸੀਸੀਟੀਵੀ ਲੱਗੇ ਹੋਏ ਨੇ, ਬਾਹਰ ਵੀ ਸਾਰੇ ਸੀਸੀਟੀਵੀ ਕਵਰ ਕੀਤਾ ਗਿਆ ਔਰ ਇਸੇ ਤਰ੍ਹਾਂ ਇੱਥੇ ਵੀ ਜਿੱਥੇ ਕਾਊਂਟਿੰਗ ਸਵੇਰੇ ਹੋਣੀ ਹੈ ਉੱਥੇ ਸੀਸੀਟੀਵੀ ਕੈਮਰੇ ਨੇ ਉਹ ਲਗਾਏ ਗਏ ਨੇ। ਸੱਤ ਵਜੇ ਇੱਥੇ ਐਂਟਰੀ ਹੈ ਜਿਹੜੀ ਉਹ ਸ਼ੁਰੂ ਹੋ ਜਾਵੇਗੀ, ਤਾਂ ਅੱਠ ਵਜੇ ਤੱਕ ਜੋ ਕਾਊਂਟਿੰਗ ਹੈ ਉਹ ਸ਼ੁਰੂ ਹੋ ਜਾਵੇਗੀ। ਤਾਂ ਇਸ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਨੇ ਉਹ ਪ੍ਰਸ਼ਾਸਨ ਦੇ ਵੱਲੋਂ ਮੁਕੰਮਲ ਕੀਤੀਆਂ ਜਾ ਰਹੀਆਂ ਨੇ। ਡੀਸੀ ਲੁਧਿਆਣਾ ਹਿਮਾਂਸ਼ੂ ਜੈਨ ਅਤੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਉਹ ਵੀ ਇੱਥੇ ਰਾਊਂਡ ਮਾਰ ਕੇ ਜਾਂਦੇ ਨੇ, ਸੁਰੱਖਿਆ ਦੇ ਇੰਤਜ਼ਾਮ ਨੇ ਜੋ ਉਹ ਦੇਖ ਕੇ ਜਾਂਦੇ ਨੇ, ਕਿਸ ਤਰ੍ਹਾਂ ਦੇ ਜਿਹੜੇ ਇੰਤਜ਼ਾਮ ਨੇ ਉਹ ਦੇਖਣ ਨੂੰ ਮਿਲ ਰਹੇ ਨੇ। ਤਾਂ ਬਲੋਕ ਵਨ ਲੁਧਿਆਣੇ ਦੀਆਂ ਇਹ ਤਸਵੀਰਾਂ ਕਾਊਂਟਿੰਗ ਸੈਂਟਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਔਰ ਪੂਰੇ ਪੰਜਾਬ ਦੇ ਵਿੱਚ ਕੱਲ੍ਹ ਨਿਗਾਹ ਰਹੇਗੀ। dainiksavera ਦੇ ਰਾਹੀਂ ਤੁਹਾਨੂੰ ਪਲ ਪਲ ਦੀ ਅਪਡੇਟ ਦੇਵਾਂਗੇ, ਕਿਹੜੀ ਪਾਰਟੀ ਦੇ ਕਿੰਨੇ ਉਮੀਦਵਾਰ ਅਤੇ ਕਿਹੜੇ ਬਲੋਕ ਤੋਂ ਕਿਹੜਾ ਕੈਂਡੀਡੇਟ ਜਿੱਤਦਾ ਹੋਇਆ ਨਜ਼ਰ ਆ ਰਿਹਾ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ। ਪੰਜਾਬ ਭਰ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸੰਮਤੀਆਂ ਚੋਣਾਂ ਜੋ ਚੌਦਾਂ ਦਸੰਬਰ ਨੂੰ ਹੋਈਆਂ ਸੀ, ਤਾਂ ਕੱਲ੍ਹ ਉਹਨਾਂ ਦੀ ਜਿਹੜੀ ਗਿਣਤੀ ਉਹ ਸ਼ੁਰੂ ਹੋਣੀ ਹੈ। ਤਾਂ ਲੁਧਿਆਣੇ ਜ਼ਿਲ੍ਹੇ ਦੇ ਲੋਕਾਂ ਨੇ, ਵੋਟਰਾਂ ਨੇ ਤੈਅ ਕਰਨਾ ਹੈ ਕਿਹੜੇ ਬਲੋਕ ਤੋਂ ਕਿਹੜੇ ਜ਼ਿਲ੍ਹਾ ਪ੍ਰੀਸ਼ਦ ਅਤੇ ਕਿਹੜੇ ਬਲਾਕ ਸੰਮਤੀ ਮੈਂਬਰ ਅਤੇ ਕਿਹੜੀ ਪਾਰਟੀ ਦੇ ਉਮੀਦਵਾਰ ਉੱਤੇ ਆਪਣਾ ਭਰੋਸਾ ਜਤਾਇਆ। ਤਾਂ ਸਵੇਰੇ ਅੱਠ ਵਜੇ ਜਿਹੜੀ ਕਾਊਂਟਿੰਗ ਹੈ ਉਹ ਸ਼ੁਰੂ ਹੋ ਜਾਣੀ। ਤਾਂ ਉਸ ਤੋਂ ਪਹਿਲਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਲੁਧਿਆਣਾ ਬਲੋਕ ਵਨ ਦਾ ਇਹ ਕਾਊਂਟਿੰਗ ਸੈਂਟਰ ਹੈ ਜਿੱਥੇ ਕਾਊਂਟਿੰਗ ਸਵੇਰੇ ਅੱਠ ਵਜੇ ਸ਼ੁਰੂ ਹੋਣੀ ਹੈ। ਤਾਂ ਸੁਰੱਖਿਆ ਨੂੰ ਲੈ ਕੇ ਪੁਖਤਾ ਇੰਤਜ਼ਾਮ ਨੇ ਉਹ ਕੀਤੇ ਗਏ ਨੇ। ਪੰਜਾਬ ਪੁਲਿਸ ਦੇ ਮੁਲਾਜ਼ਮ ਅਤੇ ਅਫਸਰ ਉਹ ਤਾਇਨਾਤ ਕੀਤੇ ਗਏ ਨੇ। ਦੋ ਤੋਂ ਤਿੰਨ ਲੇਅਰ ਦੇ ਵਿੱਚ ਇੱਥੇ ਸਿਕਿਉਰਿਟੀ ਹੈ ਜਿਹੜੀ ਉਹ ਅਰੇਂਜਮੈਂਟ ਨੇ, ਸਿਕਿਉਰਿਟੀ ਦੇ ਅਰੇਂਜਮੈਂਟ ਕੀਤੇ ਗਏ ਨੇ। ਪੰਜਾਬ ਪੁਲਿਸ ਦੇ ਮੁਲਾਜ਼ਮ ਅਤੇ ਅਫਸਰ ਜਿਹੜੇ ਉਹ ਇੱਥੇ ਤਾਇਨਾਤ ਨੇ। ਤਾਂ ਸਮੇਂ-ਸਮੇਂ ਤੇ ਪੁਲਿਸ ਕਮਿਸ਼ਨਰ ਲੁਧਿਆਣਾ ਸਵਪਨ ਸ਼ਰਮਾ ਅਤੇ ਡੀਸੀ ਲੁਧਿਆਣਾ ਹਿਮਾਂਸ਼ੂ ਜੈਨ ਉਹਨਾਂ ਦੇ ਵੱਲੋਂ ਵੀ ਇੱਥੇ ਰਾਊਂਡ ਨੇ ਉਹ ਮਾਰੇ ਜਾਂਦਾ। ਤਾਂ ਸੁਰੱਖਿਆ ਨੂੰ ਲੈ ਕੇ ਪੁਖਤਾ ਇੰਤਜ਼ਾਮ ਜਿਹੜੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਔਰ ਉੱਪਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਜਿੱਥੇ ਬੈਲਟ ਬਾਕਸ ਪਏ ਹੋਏ ਨੇ ਸੀਲ ਕੀਤੇ ਹੋਏ, ਉਸ ਦੇ ਬਾਹਰ ਵੀ ਪੰਜਾਬ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਉਹ ਤਾਇਨਾਤ ਕੀਤੇ ਗਏ ਨੇ। ਔਰ ਇਹਦੇ ਅੰਦਰ ਹੀ ਲੁਧਿਆਣਾ ਬਲੋਕ ਵਨ ਦੇ ਜਿਹੜੇ ਕਿ ballot paper ballot paper box ਨੇ ਜੋ ਉਹ ਇੱਥੇ ਰੱਖੇ ਗਏ ਨੇ ਔਰ ਸਵੇਰੇ ਇਹਨਾਂ ਨੂੰ ਥੱਲੇ ਸ਼ਿਫਟ ਕੀਤਾ ਜਾਣਾ ਸੱਤ ਵਜੇ ਔਰ ਉਸ ਤੋਂ ਬਾਅਦ ਅੱਠ ਵਜੇ ਜਿਹੜੀ ਕਾਊਂਟਿੰਗ ਹੈ ਉਹ ਸ਼ੁਰੂ ਹੋਣੀ ਹੈ। ਤਾਂ ਥੱਲੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਉਹ ਵੀ ਅੰਦਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਕੱਲ੍ਹ ਨੂੰ ਅਹਿਮ ਦਿਨ ਹੈ ਪੰਜਾਬ ਦੇ ਲਈ, ਕਿਉਂਕਿ ਜੇਕਰ ਪੇਂਡੂ ਸਰਕਾਰ ਦੀ ਗੱਲ ਕਰੀਏ ਤਾਂ ਪਿੰਡਾਂ ਦੇ ਲੋਕਾਂ ਨੇ ਚੁਣਨਾ ਹੁੰਦਾ ਬਲਾਕ ਸੰਮਤੀ ਅਤੇ ਪੰਚਾਇਤ ਸੰਮਤੀ ਦੀਆਂ ਚੋਣਾਂ ਦੇ ਵਿੱਚ ਕਿਹੜੀ ਪਾਰਟੀ ਅਤੇ ਕਿਹੜੇ ਉਮੀਦਵਾਰਾਂ ਦੇ ਉੱਤੇ ਆਪਣਾ ਜਿਹੜਾ ਕਿ ਭਰੋਸਾ ਜਤਾਇਆ ਜਾਂਦਾ। ਤਾਂ ਤਿਆਰੀਆਂ ਤੁਸੀਂ ਦੇਖ ਸਕਦੇ ਹੋ ਇੱਥੇ ਕੀਤੀਆਂ ਜਾ ਰਹੀਆਂ ਨੇ। ਵੱਖ-ਵੱਖ ਆਡੀਟੋਰੀਅਮ ਹਾਲ ਪਾਰਟੀ ਨੰਬਰ ਇੱਕ ਤੋਂ ਢਾਈ ਸੌ, ਕਾਊਂਟਿੰਗ ਏਜੰਟ ਇੱਧਰ ਰਸਤਾ। ਤਾਂ ਇਹ ਤੁਸੀਂ ਦੇਖ ਸਕਦੇ ਹੋ, ਕਾਊਂਟਿੰਗ ਏਜੰਟ ਨੇ ਜਿਹੜੇ, ਉਹਨਾਂ ਨੂੰ ਰਸਤਾ ਦੱਸਿਆ ਜਾਏ ਕਿ ਉਹਨਾਂ ਦਾ ਕਿਹੜਾ ਰਸਤਾ ਕਿੱਧਰ ਦਾ ਹੈ। ਤਾਂ ਅੰਦਰ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇੱਥੇ ਟੈਂਪਰੇਰੀ ਲੋਹੇ ਦੇ ਪਾਈਪ ਲਗਾ ਕੇ ਜਾਲੀਆਂ ਲਗਾਈਆਂ ਗਈਆਂ ਨੇ ਤਾਂ ਜੋ ਕੋਈ ਇੱਧਰ ਉੱਧਰ ਨਾ ਹੋਵੇ। ਤਾਂ ਇਸ ਵਾਲੇ ਪਾਸੇ ਜਿਹੜੀ ਐਂਟਰੀ ਹੈ, ਉਹ ਤੁਸੀਂ ਦੇਖ ਸਕਦੇ ਹੋ, ਕੈਂਡੀਡੇਟ, ਕਾਊਂਟਿੰਗ ਸਟਾਫ, ਉਹਨਾਂ ਦੀ ਐਂਟਰੀ ਇੱਧਰ ਹੈ।